ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰੋਕਿਓ, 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 ਰੋਕਿਓ।
ਨਹੀਂ, ਥੋੜ੍ਹਾ ਜਿਹਾ ਉਹ ਲੱਤ ਨੂੰ ਸੱਟ ਲੱਗ ਗਈ।
ਹੁਣ ਤੇ ਜ਼ਖਮ ਠੀਕ ਆ ਨਾ?
ਹਾਂਜੀ, ਥੋੜ੍ਹਾ ਜਿਹਾ ਤੇ ਅਜੇ ਦਵਾਈ ਦਵੂਈ ਖਾਈ ਜਾਈਦੀ।
ਠੀਕ ਆ, ਤੇ ਰਕਸ਼ਾ ਨਵੇਂ ਲੈਣ ਦੀ ਨਹੀਂ ਸੋਚੀ ਤੁਸੀਂ?
ਪਹੁੰਚ ਹੀ ਹੈ ਨਹੀਂ।
ਕਮਾਉਣ ਵਾਲੇ ਤੁਸੀਂ ਹੋ?
ਆਹ ਵੱਡਾ ਕਾਕਾ ਅੱਡ ਆ ਤੇ ਛੋਟਾ ਆਪਣਾ ਥੋੜ੍ਹਾ ਬੜਾ ਉਹ ਦਿਹਾੜੀ ਕਰਕੇ ਲਾਉਂਦਾ ਰਿਹਾ ਸੀ, ਉਹ ਵੀ ਬੜੀ ਇਸ ਤਰ੍ਹਾਂ ਇਲਾਜ ਇਸ ਤਰ੍ਹਾਂ ਹੀ ਹੋਇਆ ਸੀ ਬੜਾ, ਤੇ ਨਹੀਂ ਤੇ ਮੰਜੇ ਤੇ ਡਿੱਗੇ ਰਹੇ।
ਅੱਛਾ।
9 ਮਹੀਨੇ ਲੰਘ ਗਏ।
ਕੋਈ ਨਹੀਂ, ਉਤਰ ਜਾਓ ਤੁਸੀਂ।
ਹਾਂਜੀ।
ਥੱਲੇ ਉਤਰ ਜਾਓ। ਕਰੋ ਗੁਰੂ ਰਾਮਦਾਸ ਦੇ ਅੱਗੇ ਅਰਦਾਸ ਵੀ ਗੱਡੀ ਨਵੀਂ ਮਿਲ ਜੇ।
ਅਸੀਂ ਤੇ ਅੱਗੇ ਹੀ ਉੱਥੇ ਹੀ ਗੁਰੂ ਰਾਮਦਾਸ ਦੇ ਬਚਪਨ ਤੋਂ ਬੱਚੇ ਪਾਲੇ ਆ ਜੀ, ਤੇ ਨਾਲੇ ਉੱਥੇ ਜਲ ਪਾਣੀ ਛਕ ਲੈਣਾ ਤੇ ਨਾਲੇ ਹੀ ਤੜਕੇ ਉੱਠਣਾ, ਨਾਲੇ ਗੁਰੂ ਰਾਮਦਾਸ ਨੇ ਅੱਗੇ ਹੀ ਅਸੀਂ ਆਖੀਦਾ ਗੁਰੂ ਰਾਮਦਾਸ ਨੇ ਮਿਹਰ ਕਰਨੀ।
ਬਿਲਕੁਲ ਜੀ, ਉਹ ਕਰਦਾ, ਉਹ ਕਰਦਾ
ਜੀ। ਆਖੀਦਾ ਗੁਰੂ ਰਾਮਦਾਸ ਦੇ ਹੀ ਅਸੀਂ ਜਸ ਗਾਉਣੇ, ਉਹ ਬਾਹਰ ਵਾਲਿਆਂ ਦੇ ਜਸ ਗਾਉਣੇ, ਆਖੀਦਾ ਮਹਾਰਾਜ ਉਹਨਾਂ ਨੂੰ ਦੂਣਾ ਦੇਵੇ।
ਤੁਹਾਡੇ ਪਿੰਡ ਦੇ ਆ ਜਿਨ੍ਹਾਂ ਨੇ ਤੁਹਾਡਾ ਇਲਾਜ ਕਰਾਇਆ ਸੀਗਾ?
ਹਾਂਜੀ, ਉਹ ਡਾਕਟਰ ਨੇ ਪਰਚੀ ਲਿਖ ਤੀ।
ਨਹੀਂ, ਜਿਨ੍ਹਾਂ ਨੇ ਇਲਾਜ ਤੁਹਾਡਾ ਕਰਾਇਆ ਤੁਹਾਡੇ ਪਿੰਡ ਦੇ ਹੀ ਨੇ?
ਹਾਂਜੀ, ਬਲਜਿੰਦਰ ਸਿੰਘ ਤੇ ਉਹ ਮੁੰਡੇ ਦਾ ਨਾਂ ਇਸ ਤਰ੍ਹਾਂ, ਉਹ ਬਾਹਰ ਆ ਦੋ ਵੀਰ।
ਅੱਛਾ, ਬਾਹਰ ਨੇ ਉਹ।
ਉਹਨਾਂ ਹੀ ਬਹੁਤ ਹੈ, ਆਖੀਦਾ ਮਹਾਰਾਜ ਉਹਨਾਂ ਨੂੰ ਇੰਨਾ ਦੁੱਗਣਾ ਦੇਵੇ।
ਚਲੋ, ਬਣਦੀਆਂ ਅਸੀਸਾਂ ਉਹਨਾਂ ਨੂੰ ਵੀ ਦਿਓ।
ਹਾਂਜੀ, ਸਾਰਿਆਂ ਨੂੰ ਆਖੀਦਾ ਗੁਰੂ ਰਾਮਦਾਸ ਮਿਹਰ ਕਰੇ, ਆਖੀਦਾ ਮਹਾਰਾਜ ਦੀ।
ਆਪਾਂ ਪਰਚੀ ਪਾ ਤੀ ਆ ਗੁਰੂ ਰਾਮਦਾਸ ਪਾਤਸ਼ਾਹ ਦੇ।
ਹਾਂਜੀ।
ਤੇ ਇੱਕ ਨਾ ਦੋਵੇਂ ਹੱਥ ਜੋੜ ਕੇ ਅੱਖਾਂ ਮੀਟ ਕੇ ਅਰਦਾਸ ਬੇਨਤੀ ਕਰੋ, ਮਨ ਮਨ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਨੂੰ ਧਿਆਉਣਾ ਤੁਸੀਂ।
ਅਸੀਂ ਤੇ ਜੀ ਉੱਥੇ ਹੀ ਉੱਥੋਂ ਹੀ ਬੱਚੇ ਪਾਲੇ ਜੀ।
ਮਨ ਮਨ ਦੇ ਵਿੱਚ, ਅੱਖਾਂ ਬੰਦ ਕਰਕੇ ਮਨ ਮਨ ਦੇ ਵਿੱਚ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਆ ਲਾਗੇ ਤੁਹਾਡੇ ਕੀ ਹੈ?
ਆ ਮਹਾਰਾਜ ਗੁਰੂ ਰਾਮਦਾਸ ਮਿਹਰ ਕਰੇ, ਜਿੱਦਾਂ ਸਾਡੀ ਮਦਦ ਕੀਤੀ, ਗੱਡੀ ਦਿੱਤੀ, ਮਹਾਰਾਜ ਗੁਰੂ ਰਾਮਦਾਸ ਮਿਹਰ ਕਰੇ। ਅਸੀਂ ਤਾਂ ਗੁਰੂ ਰਾਮਦਾਸ ਦਾ ਹੀ ਜਸ ਗਾਈਦਾ ਜੀ, ਬੱਚੇ ਉੱਥੋਂ ਪਾਲੇ, ਬਚਪਨ ਤੋਂ ਬੜਾ ਚਿਰ ਕਿਰਾਏ ਤੇ ਵਾਹਿਆ ਬਾਬਾ ਜੀ ਉੱਥੇ ਹੀ।
ਇਹ ਪੈਰਿਸ ਵੀਰ ਖੱਟਣ ਕਮਾਉਣ ਗਏ ਆਪਣੀ ਬਿਹਤਰ ਜ਼ਿੰਦਗੀ ਵਾਸਤੇ, ਉੱਥੇ ਗਏ ਆ।
ਮਹਾਰਾਜ ਜ਼ਿਆਦਾ ਦੇਵੇ ਜੀ ਉਹਨਾਂ ਨੂੰ।
ਔਰ ਇੱਕ ਉੱਥੇ ਸੰਸਥਾ ਚਲਾ ਰਹੇ ਹੋ, ਹੈਲਪ ਗਰੁੱਪ ਪੈਰਿਸ, ਇਹ ਉਹਨਾਂ ਵੱਲੋਂ ਸੇਵਾ ਆਈ ਆ।
ਹਾਂਜੀ, ਗੁਰੂ ਰਾਮਦਾਸ ਚੜ੍ਹਦੀ ਕਲਾ ਕਰੇ ਜੀ ਉਹਨਾਂ ਦੀ। ਅਸੀਂ ਤਾਂ ਗੁਰੂ ਰਾਮਦਾਸ ਦੀ ਮਿਹਰ, ਬਚਪਨ ਤੋਂ ਉੱਥੇ ਰਹੇ, ਗੁਰੂ ਰਾਮਦਾਸ ਦੇ ਹੀ ਬੱਚੇ ਪਾਲੇ। ਅਸੀਂ ਆਖੀਦਾ ਅਸੀਂ ਮਰਦੇ ਦਮ ਤੱਕ ਨਹੀਂ ਭੁੱਲਣਾ ਬਾਬਾ ਜੀ। ਗੁਰੂ ਰਾਮਦਾਸ ਚੜ੍ਹਦੀ ਕਲਾ ਕਰੇ, ਖੁੱਲ੍ਹੇ ਭੰਡਾਰੇ ਦੇਵੇ ਬੱਚਿਆਂ ਨੂੰ। ਅਸੀਂ ਤਾਂ ਦੇਸੋਂ ਪਰਦੇਸ ਵੀ ਖਿਆਲ ਰੱਖੇ, ਇਹੋ ਸਾਡੀ ਬੇਨਤੀ ਗਰੀਬਾਂ ਦੀ।
ਮਹਾਰਾਜ ਗੁਰੂ ਰਾਮਦਾਸ ਚੜ੍ਹਦੀ ਕਲਾ ਕਰੇ।
ਤੇ ਕਿੱਦਾਂ, ਖੁਸ਼ ਜੇ?
ਹਾਂਜੀ, ਖੁਸ਼ ਬਹੁਤ ਹੀ। ਇਹ ਗੁਰੂ ਰਾਮਦਾਸ ਦਾ ਇਹ ਗਾੜੀ ਅਰਦਾਸ ਕਰੀਦੀ, ਆਖੀਦਾ ਸਾਨੂੰ ਉਹਨੇ ਹੀ ਦੇਣੀ। ਬਚਪਨ ਤੋਂ ਉੱਥੇ ਸਾਡੀ ਲਗਨ ਸੀ। ਅੱਛਾ। ਤੇ ਇੱਥੇ ਵੀ ਅਸੀਂ ਉਹਨਾਂ ਦਾ ਜਸ ਗਾਈਦਾ ਜੀ। ਬੱਚੇ ਆਖੀਦਾ ਦੇਸੋਂ ਪਰਦੇਸ ਚੜ੍ਹਦੀ ਕਲਾ ਕਰੇ, ਹੋਰ ਮਹਾਰਾਜ ਉਹਨਾਂ ਨੂੰ ਰਾਤ ਦੁੱਗਣੀ ਚੁੱਗਣੀ ਕਰੇ। ਆਖੀਦਾ ਮਹਾਰਾਜ ਇਸ ਤਰ੍ਹਾਂ ਹੀ ਦੇਈ ਜਾਵੇ ਤੇ ਸਾਡੇ ਇਹ ਗਰੀਬਾਂ ਦਾ ਵੀ ਭਲਾ ਜਿਹੜੇ ਕਰਦੇ ਇਹ ਬੱਚੇ, ਉਹਨਾਂ ਦੀ ਚੜ੍ਹਦੀ ਕਲਾ ਰਵੇ, ਹਰ ਮੈਦਾਨ ਫਤਿਹ ਕਰੇ ਗੁਰੂ ਰਾਮਦਾਸ, ਗੁਰੂ ਰਾਮਦਾਸ ਮਿਹਰਾਂ ਕਰੇ। ਤੇ ਉੱਥੇ ਬਚਪਨ ਤੋਂ ਬਾਬਾ ਜੀ ਅਸੀਂ ਪਲੇ ਆਂ, ਰੋਟੀ ਖਾਧੀ ਗੁਰੂ ਰਾਮਦਾਸ ਦੇ। ਹੁਣ ਵੀ ਗੁਰੂ ਰਾਮਦਾਸ ਵਸਦਾ ਤੇ ਬੱਚੇ ਸਾਡੀ ਇਹ ਮਦਦ ਕੀਤੀ, ਬਹੁਤ ਖੁਸ਼ ਆਂ ਜੀ।
ਸੋ ਬਜ਼ੁਰਗਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਆ। ਹਾਂਜੀ। ਔਰ ਬਹੁਤ ਵੀਰੋ
ਆਖੀਦਾ ਮਹਾਰਾਜ ਚੜ੍ਹਦੀ ਕਲਾ ਕਰੇ, ਗੁਰੂ ਰਾਮਦਾਸ ਮਿਹਰਾਂ ਕਰੇ। ਆਖੀਦਾ ਬੱਚਿਆਂ ਤੇ ਰਾਤ ਦੁੱਗਣੀ ਚੁੱਗਣੀ ਕਰਨ, ਆਖੀਦਾ ਦੇਸੋਂ ਪਰਦੇਸ ਵੀ ਗੁਰੂ ਰਾਮਦਾਸ ਭਈ।
ਸਵੇਰੇ ਸ਼ਾਮ ਵੀਰਾਂ ਦੇ ਨਾਂ ਦੀ ਅਰਦਾਸ ਬੇਨਤੀ ਕਰਨੀ ਜਦੋਂ ਵੀ ਗੁਰਦੁਆਰਾ ਸਾਹਿਬ ਜਾਂਦੇ ਜੇ ਨਾ, ਵੀਰਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨੀ ਆ।
ਇਹੋ ਹੀ ਹੁੰਦੀ ਬਾਬਾ ਜੀ। ਸਾਡੀ ਤੇ ਇਹੋ ਹੁੰਦੀ ਵੀ ਹਾਂਜੀ।
ਸਰਬੱਤ ਦਾ ਭਲਾ ਮੰਗਣਾ।
ਆਖੀਦਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚਲੋ ਠੀਕ ਹੈ, ਧੰਨਵਾਦ ਜੀ ਵੀਰਾਂ ਦਾ, ਔਰ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਤੁਸੀਂ ਸਾਡੇ ਨਾਲ ਜੁੜੇ ਰਹੋਗੇ।
ਆਖੀਦਾ ਮਹਾਰਾਜ ਗੁਰੂ ਰਾਮਦਾਸ
Kuli Griban Di ਸੰਸਥਾ ਰਾਹੀਂ ਇਸੇ ਤਰ੍ਹਾਂ ਲੋੜਵੰਦਾਂ ਦੀਆਂ ਅੱਖਾਂ ਸਾਫ਼ ਕਰਦੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।